ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰਤਿਮਾ ਦਾ ਉਦਘਾਟਨ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਐਮਐਲਏ ਬੰਗਾ ਵੱਲੋਂ ਕਸਬਾ ਔੜ ਵਿਖੇ ਕੀਤਾ ਗਿਆ, ਜਿਸ ਨੂੰ ਪਹਿਲਾਂ ਬਹਾਰਾ ਚੌਕ ਕਿਹਾ ਜਾਂਦਾ ਸੀ। ਇਸ ਉਦਘਾਟਨ ਉਪਰੰਤ ਅੱਜ ਤੋਂ ਇਸ ਚੌਂਕ ਦਾ ਨਾਮ ਵੀ ਡਾਕਟਰ ਬੀ ਆਰ ਅੰਬੇਡਕਰ ਚੌਂਕ ਰੱਖ ਦਿੱਤਾ ਗਿਆ ਹੈ ਤੇ ਇਹ ਸਾਰਾ ਉਪਰਾਲਾ ਡਾਕਟਰ ਬੀ ਆਰ ਅੰਬੇਡਕਰ ਸਤਿਕਾਰ ਕਮੇਟੀ ਔੜ ਵੱਲੋਂ ਕੀਤਾ ਗਿਆ। ਅਤੇ ਇਸ ਉਦਘਾਟਨ ਦੇ ਮੌਕੇ ਪ੍ਰਧਾਨ ਨਾਨਕ ਜੀ ਤੇ ਸਰਪੰਚ ਕਮਲਜੀਤ, ਗੁੜਪੜ ਦੇ ਸਰਪੰਚ ਸਤਵਿੰਦਰ ਸਿੰਘ ਤੇ ਗੜੀ ਅਜੀਤ ਸਿੰਘ ਦੇ ਸਰਪੰਚ ਬਹਾਦਰ ਸਿੰਘ ਗੜੀ, ਭਰੋ ਮਜਾਰਾ ਦੇ ਸਰਪੰਚ ਸੁਰਿੰਦਰਪਾਲ, ਜਸਵੀਰ ਸਿੰਘ ਕੰਗ ਤੇ ਮੈਡਮ ਮਨੀਸ਼ਾ ਔੜ ਤੋਂ ਇਲਾਵਾ ਨਛੱਤਰ ਸੁਮਨ, ਲਛਮਣ ਦਾਸ, ਕੇਸਰ ਸਿੰਘ, ਡਾਕਟਰ ਕਪਲਾ, ਸਰਦਾਰ ਹਰਬੰਸ ਸਿੰਘ, ਲਾਇਕ ਲੇਖਕ ਰਾਈਟਰ ਮੇਜਰ ਬੀਸਲਾ ਅਤੇ ਵਿਪਨ ਭਨੋਟ, ਗੁਰਦੀਪ ਉੜਾਪੜ ਤੋਂ ਇਲਾਵਾ ਰਾਮ ਲਾਲ, ਰੇਸ਼ਮ ਸਿੰਘ, ਸ਼ਮਿੰਦਰ ਸਿੰਘ, ਸ਼ਿੰਦਰਪਾਲ ਤੇ ਡਾਕਟਰ ਲੇਖਰਾਜ ਬੇਗੋਵਾਲ ਤੇ ਕਿਸ਼ਨ ਲਾਲ ਬੇਗੋਵਾਲ ਆਦਿ ਸ਼ਾਮਲ ਹੋਏ। ਸਟੇਜ ਸਕੱਤਰ ਦੇ ਫਰ- ਫਰਜ਼ ਸੋਮਨਾਥ ਸਿੰਘ ਵੱਲੋਂ ਬਖੂਬੀ ਨਿਭਾਏ ਗਏ। ਇਸ ਮੌਕੇ ਤੇ ਕੇਕ ਵੀ ਕੱਟਿਆ ਗਿਆ ਤੇ ਆਏ ਹੋਏ ਜਿੰਨੇ ਵੀ ਇਸ ਉਦਘਾਟਨ ਤੇ ਸਨ, ਉਹਨਾਂ ਨੂੰ ਚਾਹ ਪਕੌੜਿਆਂ ਦਾ ਅਤੁੱਟ ਲੰਗਰ ਵੀ ਛਕਾਇਆ ਗਿਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਆਓ ਦੇਖਦੇ ਹਾਂ।
ਆਓ ਆਪਾਂ ਬਾਬਾ ਸਾਹਿਬ ਨੂੰ ਯਾਦ ਕਰਦੇ ਹੋਏ ਕੁਝ ਸਮਾਂ ਆਪਾਂ ਉਹਨਾਂ ਦਾ ਅੱਜ ਦੇ ਦਿਨ ਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰੀਏ ਕਿ ਜਦੋਂ ਦੇਸ਼ ਆਜ਼ਾਦ ਹੋਇਆ, ਆਜ਼ਾਦ ਹੋਣ ਤੋਂ ਬਾਅਦ ਦੇਸ਼ ਨੂੰ ਚਲਾਉਣ ਦੇ ਲਈ ਸੰਵਿਧਾਨ ਦੀ ਲੋੜ ਸੀ। ਉਸ ਸੰਵਿਧਾਨ ਨੂੰ ਬਣਾਉਣ ਦੇ ਲਈ ਜਿੱਥੇ ਬਹੁਤ ਸਾਰੇ ਸਾਥੀ ਉਸ ਖਰੜਾ ਕਮੇਟੀ ਵਿੱਚ ਆਏ, ਲੇਕਿਨ ਜਿਹੜਾ ਮੁੱਖ ਕੰਮ ਆ ਉਹ ਕਰਨ ਦਾ ਮੌਕਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਮਿਲਿਆ। ਤਾਂ ਉਹਨਾਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੀ ਅਣਥੱਕ ਮਿਹਨਤ ਤੋਂ ਬਾਅਦ ਸੰਵਿਧਾਨ ਤਿਆਰ ਕੀਤਾ। ਸੰਵਿਧਾਨ ਤਿਆਰ ਕਰਕੇ ਮੌਜੂਦਾ ਜਿਹੜੀ ਸਰਕਾਰ ਸੀ ਉਹਦੇ ਵਿੱਚ ਜਦੋਂ ਪਾਰਲੀਮੈਂਟ ਵਿੱਚ ਰੱਖਿਆ, ਤਾਂ ਉਹ ਦਿਨ ਛੱਬੀ ਨਵੰਬਰ ਉੱਨੀ ਸੌ ਉਣੰਜਾ, ਉਹ ਦਿਨ ਛੱਬੀ ਨਵੰਬਰ ਦਾ ਸੀ ਜਿਸ ਦਿਨ ਸੰਵਿਧਾਨ ਬਣ ਕੇ ਤਿਆਰ ਹੋ ਗਿਆ ਔਰ ਪਾਰਲੀਮੈਂਟ ਉਸ ਸੰਵਿਧਾਨ ਦੇ ਉੱਪਰ ਜਦੋਂ ਸਾਰੇ ਸਾਥੀਆਂ ਨੇ ਆਪਣੀ ਰਾਏ ਦੇਣੀ ਸੀ, ਲਗਭਗ ਇੱਕ ਸਾਲ ਤੋਂ ਵੱਧ ਦਾ ਸਮਾਂ ਲੱਗਿਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਜਾ ਕੇ ਲਾਗੂ ਹੋਇਆ।
ਤੇ ਮੰਨ ਲਓ ਕੋਈ ਵੀ ਲੋਕੇਸ਼ਨ ਦੱਸਦੇ ਤੇ ਵੀ ਦੋ ਸੜਕਾਂ ਦੀ, ਪਰ ਅੱਜ ਤੋਂ ਬਾਅਦ ਤੁਸੀਂ ਸਾਰਿਆਂ ਨੂੰ ਲੋਕੇਸ਼ਨ ਇਹੀ ਦੱਸਣੀ ਹੈਗੀ ਆ ਕਿ ਬੀ ਆਰ ਅੰਬੇਦਕਰ ਚੌਕ ਔੜ ਦੇ ਵਿੱਚ। ਅਜੇ ਪਹਿਲਾਂ ਪਹਿਲਾਂ ਸਾਨੂੰ ਦੋ ਸੜਕਾਂ ਦਾ ਨਾਮ ਵਿੱਚ ਲੈਣਾ ਪੈਣਾ। ਬੀ ਆਰ ਅੰਬੇਦਕਰ ਚੌਕ ਦੇ ਨਾਂ ਤੇ ਜਿਹੜਾ ਅਸੀਂ ਨਾਮ ਰੱਖਿਆ ਗਿਆ, ਉਹੀ ਸਾਰਿਆਂ ਨੂੰ ਦੱਸਿਆ ਜਾਵੇ। ਔਰ ਤੁਹਾਡਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਅਠਾਰਾਂ ਦਿਨ ਦੀ ਸਖਤ ਮਿਹਨਤ ਦੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਉਹਨਾਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਉਸ ਮਹਾਨ ਗ੍ਰੰਥ ਦਾ ਅਭਿਨੰਦਨ ਕੀਤਾ ਸੀਗਾ। ਅੱਜ ਦੇ ਦਿਨ ਅਸੀਂ ਸਮੂਹ ਪਿੰਡ ਦੇ ਔੜ ਦੇ ਸਰਪੰਚ ਸਾਹਿਬਾਨ, ਇੱਥੋਂ ਦੇ ਜਿਹੜੇ ਡਾਕਟਰ ਅੰਬੇਦਕਰ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਹਨ, ਜਿਨ੍ਹਾਂ ਨੇ ਇੱਕ ਮਹਾਨ ਉਪਰਾਲਾ ਕਰਕੇ ਇਸ ਚੌਂਕ ਨੂੰ, ਜਿਹੜਾ ਕਿ ਦੋ ਸੜਕਾਂ ਦੇ ਚੌਂਕ ਨੂੰ ਤਬਦੀਲ ਕਰਕੇ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੇ ਨਾਂ ਦਾ ਨਾਂ ਨਾਲ ਜਾਣਿਆ ਜਾਣੇ ਇੱਕ ਮਹਾਨ ਦਿਨ ਦੇ ਨਾਲ ਅਸੀਂ ਇਸ ਨੂੰ ਸ਼ੋਭਿਤ ਕਰ ਰਹੇ ਹਾਂ, ਕਿਉਂਕਿ ਅੱਜ ਦਿਨ ਵੀ ਤੁਸੀਂ ਸੁਭਾਗ ਦੇ ਨਾਲ ਛੱਬੀ ਨਵੰਬਰ ਹੀ ਚੁਣਿਆ ਹੈ। ਹੋਈ ਹੈ। ਇਸ ਆਇਡੈਂਟੀਟੀ ਨੂੰ ਬਰਕਰਾਰ ਰੱਖਦੇ ਹੋਏ ਤੁਸੀਂ ਇੱਥੇ ਹਮੇਸ਼ਾ ਲਈ ਪਹਿਰਾ ਵੀ ਦੇਣਾ ਹੈ, ਖਾਸ ਕਰਕੇ ਸਾਡੀ ਬੀਬੀਆਂ ਭੈਣਾਂ ਨੇ, ਕਿਉਂਕਿ ਜਿਹੜਾ ਇੱਕ ਬੋਰਡ ਆ ਨਾ ਸਾਡੀ ਮੱਤ ਦਾ ਦਾਨ, ਅਸੀਂ ਮਤਦਾਨ ਸਾਨੂੰ ਲਿਖ ਦਿੱਤਾ, ਉਹ ਤੇ ਤੁਸੀਂ ਹਮੇਸ਼ਾ ਪਹਿਰਾ ਦਿੰਦੇ ਰਹਿਣਾ। ਇਹਨਾਂ ਸ਼ਬਦਾਂ ਨਾਲ ਅੱਗੇ ਆਉਣਾ ਜਾਪਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਚੰਦ ਕੁ ਮਿੰਟਾਂ ਵਿੱਚ ਡਾਕਟਰ ਸਾਹਿਬ ਸਾਡੇ ਵਿੱਚ ਪਹੁੰਚਣ ਵਾਲੇ ਨੇ। ਜਦੋਂ ਡਾਕਟਰ ਸਾਹਿਬ ਨੇ ਆਉਣਾ, ਉਹਨਾਂ ਕੋਲ ਸਮਾਂ ਬੜਾ ਘੱਟ ਹੁੰਦਾ, ਫਿਰ ਅਸੀਂ ਕਿਸੇ ਨੂੰ ਬੋਲਣ ਲਈ ਸਮਾਂ ਨਹੀਂ ਦੇ ਸਕਣਾ। ਫਿਰ ਤਾਂ ਜਿਹੜੇ ਮੁੱਖ ਬੁਲਾਰੇ ਆ ਦੋ, ਉਹਨਾਂ ਦਾ ਜੀ ਆਇਆਂ ਕਹਿਣਗੇ, ਉਦਘਾਟਨ ਹੋਏਗਾ।
ਇਹਨਾਂ ਦੇ ਬੁੱਤ ਦੀ ਸਥਾਪਨਾ ਕੀਤੀ ਗਈ ਹੈ ਤੇ ਅੱਜ ਉਸ ਬੁੱਤ ਦੇ ਉੱਤੋਂ ਪਰਦਾ ਚੁਕਾਈ ਦੀ ਰਸਮ ਅਦਾ ਕਰਨ ਦੇ ਲਈ ਸਾਡੇ ਹਲਕੇ ਦੇ ਵਿਧਾਇਕ ਸੁਖਵਿੰਦਰ ਸੁੱਖੀ ਜੀ ਪਹੁੰਚ ਰਹੇ ਹਨ। ਤੋ ਮੈਂ ਆਪਣੀ ਹਾਜ਼ਰੀ ਲਵਾਉਂਦਾ ਹੋਇਆ ਅਰਜ਼ ਕਰ ਰਿਹਾ, ਹਰ ਬੁਲਾਰੇ ਨੂੰ ਪਤਾ, ਸੂਝਵਾਨ ਸੱਜਣ ਬੈਠੇ ਨੇ, ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੀ ਸਖਤ ਘਾਲਣਾ ਤੋਂ ਬਾਅਦ ਚੌਵੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਸੰਪੂਰਨ ਕਰ ਦਿੱਤਾ। ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਗੱਲ ਹੈ ਮਾਣ ਦੀ। ਭੀਮ ਰਾਓ ਜੀ ਬਣੇ ਮਸੀਹਾ ਆਣ ਮਜਲੂਮਾਂ ਦੇ, ਬਣ ਕੇ ਦਰਦੀ ਹੰਝੂ ਪੂੰਝੇ ਆਣ ਮਾਸੂਮਾਂ ਸੀ। ਬਾਬਾ ਸਾਹਿਬ ਨੇ ਹੱਕ ਦੀ ਮਾਤ ਤੇ ਕੱਖਾਂ ਵਾਂਗੂ ਰੁਲਦੇ ਦਲਿਤ ਸੀ ਤਖਤ ਬਹਾ ਦਿੱਤੇ। ਬਾਬਾ ਸਾਹਿਬ ਦੀ ਮਿਹਰ ਨਾਲ ਜਿਉਂਦੇ ਜ਼ਿੰਦਗੀ ਸ਼ਾਨ ਦੀ, ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਗੱਲ ਹੈ ਅਬਲਾ ਹੁਣ ਤੱਕ ਜੋ ਵਿਚਾਰੀ ਸੀ, ਪੈਰ ਦੀ ਜੁੱਤੀ ਅਬਲਾ ਹੁਣ ਤੱਕ ਜੋ ਵਿਚਾਰੀ ਸੀ, ਉੱਚੇ ਰੁਤਬੇ ਪਾਏ ਭਾਰਤ ਵਰਸ਼ ਦੀ ਨਾਰੀ ਲਈ। ਔਰਤ ਦਾ ਮਾਣ ਵਧਾਇਆ, ਕੀਤੀ ਗੱਲ ਅਹਿਸਾਨ ਦੀ, ਧੰਨ ਧੰਨ ਹੈ ਕੁਰਬਾਨੀ ਲੋਕੋ ਭੀਮ ਮਹਾਨ ਦੀ। ਮੇਜਰ ਵੀਸਲੇ ਵਾਲੇ ਦਾ ਗੀਤਾਂ ਵਿੱਚ ਕਹਿਣਾ ਏ, ਮੇਜਰ ਵੀਸਲੇ ਵਾਲੇ ਦਾ ਗੀਤਾਂ ਵਿੱਚ ਕਹਿਣਾ ਏ, ਬਾਬਾ ਸਾਹਿਬ ਦੀ ਸਿੱਖਿਆ ਤਾਂ ਅਣਮੁੱਲਾ ਹੈ। ਉਹ ਗਹਿਣੇ ਉਸ ਨੂੰ ਦੁੱਗਣਾ ਰੂਪ ਪ੍ਰਦਾਨ ਕਰਦੇ ਨੇ, ਸੁਹੱਪਣ ਵਾਧਾ ਹੈ। ਤੇ ਆਓ ਆਖਰੀ ਸਤਰਾਂ ਨੇ, ਮੇਜਰ ਵੀਸਲੇ ਵਾਲੇ ਦਾ ਗੀਤਾਂ ਵਿੱਚ ਕਹਿਣਾ ਏ, ਸਿੱਖਿਆ ਤਾਂ ਅਣਮੁੱਲਾ ਗਹਿਣਾ ਏ। ਬਿਨ ਸਿੱਖਿਆ ਹੈ ਖਲਕਤ, ਬਿਨ ਸਿੱਖਿਆ ਹੈ ਖਲਕਤ ਐਵੇਂ ਘੱਟਾ ਸ਼ਾਨ ਦੀ, ਧੰਨ ਧੰਨ ਹੈ ਕੁਰਬਾਨੀ ਲੋਕੋ ਭੀਮ।
ਵਿੱਚ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋ ਗਿਆ, ਪਰ ਦੇਸ਼ ਦੀਆਂ ਦੇਸ਼ ਦੇਸ਼ ਦੇ ਜਿਹੜੇ ਲੋਕ ਆ, ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਆ, ਉਹਨਾਂ ਦਾ ਹੱਲ ਨਹੀਂ ਹੋਇਆ। ਜੇ ਨਹੀਂ ਹੱਲ ਹੋਇਆ, ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਤਾਂ ਉਸ ਕਾਰਨ ਨੂੰ ਲੱਭਣ ਦੀ ਜ਼ਰੂਰਤ ਹੈ ਤੇ ਕੀ ਕਾਰਨ ਆ, ਕੌਣ ਲੋਕ ਨੇ ਜਿਹੜੇ ਮੁਸ਼ਕਲਾਂ ਪੈਦਾ ਕਰ ਰਹੇ ਨੇ। ਬਾਬਾ ਸਾਹਿਬ ਨੇ ਸੰਵਿਧਾਨ ਕੋਈ ਦੇਸ਼ ਇਕੱਠੇ ਨਹੀਂ ਕਰਦਾ ਤਾਂ ਉਹ ਇੰਡੀਆ ਭਾਰਤ ਦੇਸ਼ ਜਿਹੜਾ ਉਹ ਇਕੱਠੇ ਕਰਦਾ।
ਉਹਦੇ ਬਦਲੇ ਵਿੱਚ ਦਿੰਦਾ ਕੀ ਆ, ਉਹ ਆਪਾਂ ਸਾਰੇ ਜਾਣਦੇ ਆ। ਤੇ ਐਜੂਕੇਸ਼ਨ ਉਹ ਫੁੱਲ ਮਿਲ ਰਹੀ ਹੈ, ਹੈਲਥ ਜਿਹੜੀ ਆ ਉਹਦਾ ਬਹੁਤ ਬੁਰਾ ਹਾਲ ਆ। ਸਿਹਤ ਉੱਪਰ ਆਮ ਲੋਕ ਜਿਹੜੇ ਆ, ਗਰੀਬ ਲੋਕ ਜਿਹੜਾ ਆ, ਉਹ ਬਿਮਾਰੀਆਂ ਕਰਕੇ ਹੀ ਦੇਸ਼ ਦੇ ਵਿੱਚ ਦੇਸ਼ ਗਲਤ ਗਲਤ ਰਸਤੇ ਚੱਲ ਰਿਹਾ। ਜੇਕਰ ਦੇਸ਼ ਜਿਹੜਾ ਆ ਉਹ ਅੱਗੇ ਨਾ ਵਧਣ ਦੀ ਬਜਾਏ ਪਿੱਛੇ ਜਾ ਰਿਹਾ, ਤਾਂ ਇਸ ਦੇਸ਼ ਦੇ ਉੱਪਰ ਰਾਜ ਕਰਨ ਵਾਲੇ ਲੋਕਾਂ ਦਾ ਜ਼ਿਆਦਾ ਕਸੂਰ ਆ ਔਰ ਵੱਡਾ ਕਸੂਰ ਇਸ ਦੇਸ਼ ਦੀ ਸਮੁੱਚੀ ਜਨਤਾ ਦਾ ਹੈ, ਜਿਹੜੀ ਨੁਮਾਇੰਦੇ ਆਪਣੇ ਜਦੋਂ ਚੁਣਦੀ ਹੈ, ਉਹਨਾਂ ਦਾ ਧਿਆਨ ਨਹੀਂ ਰੱਖਦੀ ਕਿਹਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਰਿਆਂ ਨੂੰ ਬੇਨਤੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਸਟੈਚੂ ਦਾ ਉਦਘਾਟਨ ਕੀਤਾ। ਡਾਕਟਰ ਸਾਹਿਬ ਪਹੁੰਚੇ ਨੇ, ਉਹਨਾਂ ਨੇ ਕਿਹਾ ਹੈ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦਾ ਜਨਮ ਦਿਨ ਸਾਰੇ ਸਾਥੀ ਤੇ ਪਹੁੰਚੇ।
ਪਿੱਛੇ ਨੂੰ ਹੋ ਜਾਓ ਥੋੜਾ ਜਿਹਾ, ਘੇਰਾ ਖੁੱਲਾ ਕਰ ਲਓ ਹੋਰ।
ਆਏ ਮੜ ਜਾ।
ਪਿੱਛੇ ਕਰ ਦਿਓ ਜੀ।
ਜੈ ਭੀਮ, ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਚਲੋ ਇੱਕ ਇੱਕ ਨਹੀਂ ਕੋਈ ਨਹੀਂ, ਹਾਂ ਸਰਪੰਚ ਸਾਹਿਬ ਲਓ ਲਓ ਹਲੋ ਭਾਈ, ਹਲੋ ਜੀ।
ਆਪਣਾ ਜੀ ਇੱਧਰ ਇੱਕ ਹੋਰ। ਦੁਬਾਰਾ ਲੈ ਲਿਓ। ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ। ਦਸ ਮਿੰਟ ਹੋਰ ਆ। ਦੇਖੋ
ਦੋ ਤਿੰਨ ਕਿਲੋ ਮੈਂ
ਫੋਟੋ ਕਰਨੀ ਸੀ ਇੱਕ, ਮੈਂ ਗਲਤੀ ਕੀਤੀ।
ਕੈਮਰੇ ਪਰ ਕਰ ਰਹੇ ਆ
ਆ ਗਿਆ ਪ੍ਰਧਾਨ ਨੂੰ ਚੱਲ ਉੱਪਰ ਹੁਣ ਫੜਾਨੇ ਇਹਦੇ
ਆ ਕੇ ਪਾ ਲੈਣ ਪੈਸੇ ਲੈ ਆਓ ਜੀ।
ਉਹ ਉਹ ਗਾਨ ਮੋਟੇ।
ਹਾਂਜੀ ਆ ਗਿਆ ਉੱਪਰ ਜਾਣਾ ਪੈਣਾ ਭਾਜੀ ਉੱਪਰ।
ਇੱਕ ਵਾਰ ਇੱਧਰ ਸਾਰੇ ਇਕੱਠੇ ਹੋ ਜਾਓ, ਸਾਹਮਣੇ ਆ ਜਾਓ ਜੀ।
ਨਹੀਂ ਨਹੀਂ, ਉਹ ਕਰ ਲੈਂਦੇ ਹਾਂ ਅਸੀਂ ਸਾਰਿਆਂ ਦੀ ਇੱਕ ਗਰੁੱਪ ਗਰੁੱਪ ਕਰ ਲਾਂਗੇ।
ਇੱਧਰ ਆ ਜਾਓ।
ਅੰਦਰ ਤੇਰੇ ਹੋਣਾ ਕੰਮ।
ਕੁਮਾਰ ਜੀ ਮੁੜਾਪੁਰ ਤੋਂ ਸਰਪੰਚ ਸਾਹਿਬ, ਸ਼ਾਇਦ ਉਹਨਾਂ ਦਾ ਨਾਂ ਨਹੀਂ ਜਾਣਦਾ, ਮਾਫੀ ਚਾਹੁੰਦਾ। ਜਸਵੀਰ ਸਿੰਘ ਸਰਪੰਚ ਮੁੜਾਪੁਰ ਤੋਂ, ਔਰ ਸਾਡੇ ਡਾਕਟਰ ਬੀ ਆਰ ਅੰਬੇਦਕਰ ਸਤਿਕਾਰ ਕਮੇਟੀ ਦੇ ਪ੍ਰਧਾਨ ਨਾਨਕ ਚੰਦ ਜੀ, ਮੇਜਰ ਮਿਸ਼ਰਾ ਜੀ, ਸਾਰੇ ਸਾਥੀ, ਜਿਹੜੀ ਸਮੂਹ ਸੰਗਤ ਅੱਜ ਛੱਬੀ ਨਵੰਬਰ ਇਤਿਹਾਸਕ ਸੰਵਿਧਾਨ ਦਿਵਸ ਦੇ ਉੱਪਰ ਇਕੱਤਰਿਤ ਹੋਏ ਆ, ਸਾਰਿਆਂ ਨੂੰ ਜੀ ਆਇਆਂ। ਔਰ ਇਸ ਬਹੁਤ ਹੀ ਇਤਿਹਾਸਿਕ ਦਿਨ ਦੇ ਉੱਪਰ ਮਾਨਯੋਗ ਐਮਐਲਏ ਸਾਹਿਬ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦਾ ਔੜ ਨਗਰ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਉਦਘਾਟਨ ਕੀਤਾ। ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੀ ਜਨਤਾ, ਸਾਰੇ ਲੋਕ ਵਧਾਈ ਦੇ ਪਾਤਰ ਹੋ। ਇਹ ਇੱਕ ਇਤਿਹਾਸਕ ਅਜਿਹਾ ਦਿਨ ਹੈ ਜਿਸ ਦਿਨ ਬਾਬਾ ਸਾਹਿਬ ਨੇ ਜਿੱਥੇ ਉਹ ਦਿਨ ਹੋ ਗਿਆ ਕਿ ਔੜ ਵਾਸਿਆਂ ਦੇ ਲਈ ਬਹੁਤ ਵਧਾਈ ਦਾ ਵਧਾਈ ਦੇ ਪਾਤਰ ਹੋ ਕਿ ਛੱਬੀ ਨਵੰਬਰ ਦਾ ਦਿਨ ਤੁਸੀਂ ਚੁਣਿਆ, ਇਸ ਦਿਨ ਦੀ ਖਾਸ ਮਹੱਤਵ ਬਣਿਆ। ਔਰ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਔੜ ਹਲਕੇ ਦੇ ਸਰਪੰਚ ਸਾਹਿਬ ਪਿੰਡ ਔੜ ਦੇ, ਉਹ ਆਏ ਹੋਏ ਸੰਗਤ ਨੂੰ ਤਾਂ ਐਮਐਲਏ ਸਾਹਿਬ ਜੀ ਆਇਆਂ ਆਖਣਗੇ। ਸਰਪੰਚ ਸਾਹਿਬ।
ਸਾਰੇ ਪਿੰਡ ਵਾਸੀਆਂ ਦਾ ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਬਸ ਇਸ ਦੇ ਨਾਲ ਹੀ ਮੈਂ ਕੁਛ ਹੋਰ ਬੋਲਣ ਦੇ ਮੈਂ ਸਾਰਿਆਂ ਨੂੰ ਵੈਸੇ ਇੱਥੇ ਪਹੁੰਚਦੇ ਜੀ ਆ।
ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦਾ ਦਿਨ ਜਿਹੜਾ ਆ, ਬਹੁਤ ਇਤਿਹਾਸਕ ਦਿਨ ਆ। ਇਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਉਣੰਜਾ ਨੂੰ ਸੰਵਿਧਾਨ ਜਿਹੜਾ ਆ, ਉਹਦੀ ਮਸੂਦਾ ਕਮੇਟੀ ਦੇ ਮੈਂਬਰ ਜਿਹੜੇ ਸੀ, ਉਹਨਾਂ ਨੇ ਉਹਦੇ ਵਿੱਚ ਸਾਰੀਆਂ ਅਮੈਂਡਮੈਂਟ ਕਰਕੇ ਉੱਨੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਤੇ ਉਸ ਰਹਿਨੁਮਾ ਦਾ ਅੱਜ ਦਿਨ ਆਪਾਂ ਮਨਾ ਰਹੇ ਹਾਂ। ਇਹ ਚੌਂਕ ਜਿਹੜਾ ਸੀਗਾ, ਔੜ ਤੋਂ ਰਾਹੋਂ ਜਾਣ ਵਾਲਾ, ਔੜ ਤੋਂ ਬਾਹਰਾ ਜਾਣ ਵਾਲਾ, ਉਹ ਕਈ ਵਾਰੀ ਇਸ ਤਰ੍ਹਾਂ ਪ੍ਰੋਬਲਮ ਆਉਂਦੀ ਸੀ ਕਿ ਸਾਡੀਆਂ ਬੀਬੀਆਂ ਬੱਸਾਂ 'ਚ ਬੈਠੀਆਂ, ਕਈ ਲੋਕ ਗਲਤ ਕਮੈਂਟ ਕਰਦੇ ਸੀ। ਇਹ ਅਸੀਂ ਸੋਚਿਆ ਵੀ ਅਸੀਂ ਇਸ ਨੂੰ ਵਧੀਆ ਬਾਬਾ ਸਾਹਿਬ ਦੇ ਨਾਂ 'ਤੇ ਇਹਦਾ ਨਾਂ ਰੱਖੀਏ ਵੀ ਜਿਹੜਾ ਊਲ ਜਲੂਲ ਗੱਲਾਂ ਵਿੱਚ ਲੋਕ ਨਾ ਪੈਣ। ਇਸ ਕਰਕੇ ਅਸੀਂ ਸਾਡੀ ਅਸੀਂ ਇੱਕ ਸਤਿਕਾਰ ਕਮੇਟੀ ਬਣਾਈ। ਉਹਦੇ ਨਾਲ ਅਸੀਂ ਇਹ ਇਹ ਕਿਹਾ ਵੀ ਅਸੀਂ ਆਪਾਂ ਇੱਕ ਜ਼ਿੰਦਗੀ 'ਚ ਕੰਮ ਕਰਕੇ ਜਾਣਾ। ਅਸੀਂ ਕੰਮ ਤਾਂ ਸਾਰੇ ਕਰਦੇ ਹਾਂ, ਪਰ ਕਰਦੇ ਅਸੀਂ ਆਪਣੇ ਘਰਾਂ ਲਈ ਆ।
ਸਮੂਹ ਔੜ ਦੇ ਪਿੰਡ ਵਾਸੀਆਂ ਨੂੰ ਪਹਿਲਾਂ ਤਾਂ ਅੱਜ ਦੇ ਛੱਬੀ ਨਵੰਬਰ ਸੰਵਿਧਾਨ ਦਿਵਸ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ ਕਿ ਨਾਲ ਹੀ ਇਹਨਾਂ ਨੇ ਜੋ ਅੱਜ ਡਾਕਟਰ ਬੀ ਆਰ ਅੰਬੇਦਕਰ ਚੌਂਕ ਦਾ ਉਦਘਾਟਨ ਕੀਤਾ, ਸਾਹਿਬ ਬਾਬਾ ਸਾਹਿਬ ਦੇ ਨਾਮ ਉੱਤੇ ਇਹ ਚੌਂਕ ਦਾ ਨਾਂ ਰੱਖਿਆ, ਇਸ ਦੇ ਲਈ ਡਾਕਟਰ ਬੀ ਆਰ ਅੰਬੇਦਕਰ ਸਤਿਕਾਰ ਕਮੇਟੀ ਔੜ ਦੇ ਪ੍ਰਧਾਨ ਨਾਨਕ ਚੰਦ ਜੀ, ਨਾਨਕ ਦਾਸ ਔਰ ਮੇਜਰ ਬੀਸਲਾ ਜੀ ਅਤੇ ਇਹਨਾਂ ਦੇ ਸਮੂਹ ਮੈਂਬਰ ਵਧਾਈ ਦੇ ਪਾਤਰ ਵਾ, ਜਿਨ੍ਹਾਂ ਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਧੀਆ ਦਿਨ ਹੈ ਕਿ ਅਸੀਂ ਔੜ ਦੇ ਵਿੱਚ ਆਪਣੇ ਰਹਿਬਰਾਂ ਦੀ ਯਾਦ ਦੇ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲਾਇਆ, ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਸਟੈਚੂ ਲਾਉਣ ਦੇ ਨਾਲ ਘੱਟ ਤੋਂ ਘੱਟ ਇੰਨਾ ਕੁ ਤਾਂ ਹੈ, ਜਿਹੜਾ ਵੀ ਨੌਜਵਾਨ ਇੱਥੋਂ ਜਾਂਦਾ, ਉਹ ਜੇਕਰ ਉਹਨੂੰ ਨਾ ਵੀ ਪਤਾ ਹੋਵੇ ਕਿ ਇਹ ਸਟੈਚੂ ਕਿਹਦਾ ਆ, ਉਹ ਪੁੱਛੇਗਾ ਵੀ ਇਹ ਕਿਹਦਾ ਸਟੈਚੂ ਆ, ਕਿਉਂਕਿ ਸਾਨੂੰ ਤਾਂ ਪਤਾ ਹੀ ਆ ਕਿ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ। ਪਰ ਮੈਂ ਅੱਜ ਵੀ ਇਹ ਦਾਅਵੇ ਨਾਲ ਕਹਿ ਸਕਦਾ, ਕਈ ਲੋਕ ਆ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ। ਉਹਦੇ ਦੋ ਵੱਡੇ ਕਾਰਨ ਨੇ ਕਿ ਕਿਉਂਕਿ ਅਸੀਂ ਅੱਜ ਤੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਅਸੀਂ ਦਲਿਤਾਂ ਦਾ ਹੀ ਮੰਨ ਲਿਆ। ਅਸੀਂ ਕਦੀ ਇਹ ਅਸੀਂ ਅੱਜ ਤੱਕ ਸਮਾਜ ਨੂੰ ਇਹ ਦੱਸ ਨਹੀਂ ਸਕੇ, ਜਾਂ ਸਮਾਜ ਦੇ ਉਹ ਲੋਕ ਜਿਹੜੇ ਡਾਕਟਰ ਅੰਬੇਡਕਰ ਦਾ ਲੋਕਾਂ 'ਚ ਕੀਤੇ ਹੋਏ ਕੰਮਾਂ ਬਾਰੇ ਦੱਸਣਾ ਨਹੀਂ ਚਾਹੁੰਦੇ ਸੀ। ਅਸੀਂ ਇਹ ਲੱਗਦਾ ਕਿ ਡਾਕਟਰ ਅੰਬੇਡਕਰ ਨੇ ਸਿਰਫ ਦਲਿਤਾਂ ਲਈ ਕੀਤਾ, ਨਾਰੀ ਜਾਤੀ ਲਈ ਨਹੀਂ ਕੀਤਾ, ਪਰ ਇੱਦਾਂ ਨਹੀਂ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿੰਨੀ ਵੱਡੀ ਦੇਣ ਹੈ, ਅੱਜ ਇੱਕ ਸੰਵਿਧਾਨ ਜਿਹੜਾ ਆ, ਦੇਸ਼ ਨੂੰ ਜਿਹੜਾ ਚੱਲ ਰਿਹਾ, ਜੋ ਕਾਨੂੰਨ ਦੀ ਜਿਸ ਤਰ੍ਹਾਂ ਦਾ ਵੀ ਕਾਨੂੰਨ ਹੈ, ਜਿਸ ਤਰ੍ਹਾਂ ਵੀ ਚੱਲਦਾ, ਜੇ ਅੱਜ ਦੇਸ਼ ਤਰੱਕੀਆਂ ਵੱਲ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਕਰਕੇ ਆ। ਸੋ ਮੈਂ ਸਮਝਦਾ ਜਦੋਂ ਕੋਈ ਸਟੈਚੂ ਤੇ ਆਏਗਾ, ਉਹਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੜ੍ਹਨ ਦੇ ਲਈ ਉਹਦਾ ਮਨ ਕਰੇਗਾ।
ਕਿਉਂਕਿ ਜੇਕਰ ਕਿਸੇ ਦਾ ਸਟੈਚੂ ਲੱਗਾ, ਉਹਦੇ ਬਾਰੇ ਵੀ ਲੋਕ ਪੜ੍ਹਦੇ ਆ, ਫਿਰ ਉਹ ਜਾ ਕੇ ਪੜ੍ਹੇਗਾ ਔਰ ਜਦੋਂ ਪੜ੍ਹੇਗਾ ਤਾਂ ਉਹਨੂੰ ਪਤਾ ਲੱਗਿਆ ਕਿ ਇਹਨਾਂ ਦੀ ਕੁਰਬਾਨੀ ਕੀ ਹੈ। ਸੋ ਮੈਂ ਉਹਦੇ ਲਈ ਤੁਹਾਨੂੰ ਅੱਜ ਵਧਾਈ ਦਿੰਦਾ। ਔਰ ਮੈਂ ਇੱਕ ਗੱਲ ਦੀ ਮੈਨੂੰ ਬੜੀ ਫਿਰ ਇੱਕ ਫਿਰ ਉਹੀ ਹੋ ਜਾਣਾ ਪ੍ਰੋਬਲਮ ਕਿ ਇਹਨੂੰ ਲੱਗਦੇ ਲੱਗਦੇ ਅੱਠ ਮਹੀਨੇ ਲੱਗ ਗਏ। ਸਾਡੇ ਰਹਿਬਰਾਂ ਦਾ ਸਟੈਚੂ ਲੱਗਣਾ ਸੀ, ਉਹਨੂੰ ਅੱਠ ਮਹੀਨੇ ਲੱਗ ਗਏ। ਇਹ ਹੋਣਾ ਨਹੀਂ ਚਾਹੀਦਾ ਅੱਠ ਅੱਠ ਮਹੀਨੇ। ਇਹ ਤਾਂ ਉਹ ਗੱਲ ਹੋਈ, ਸਾਡੇ ਪਿੰਡ ਦਾ ਇੱਕ ਰਾਜ ਨਾਮ ਕਿਹੜਾ, ਮਹੰਤ ਗੁਰਬਚਨ ਦਾਸ ਨਗਰ, ਉੱਥੇ ਮੈਂ ਗਿਆ ਤੇ ਮੈਨੂੰ ਕਹਿੰਦੇ ਜੀ ਤੁਹਾਨੂੰ ਇੱਕ ਚੀਜ਼ ਦਿਖਾਣੀ ਆ। ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਹਾਲ ਬਗਲਿਆ ਸੀ, ਕਾਫੀ ਵੱਡਾ ਬਗਲਿਆ ਸੀ। ਤੇ ਉਹ ਜਦੋਂ ਬਗੜਿਆ ਸੀ ਮੈਨੂੰ ਕਹਿੰਦੇ ਆਹ ਦਿਖਾਣਾ। ਮੈਂ ਕਿਹਾ ਕੀ ਗੱਲ ਹੋਈ? ਮੈਂ ਕਿਹਾ ਇਹ ਬੜਾ ਵੱਡਾ ਬਣਾ ਰਿਹਾ, ਬੜੀ ਚੰਗੀ ਗੱਲ ਆ। ਮੈਂ ਬਾਈ ਚਾਂਸ ਪੁੱਛ ਬੈਠਾ ਵੀ ਕਦੋਂ ਦਾ ਬਣਦਾ? ਕਹਿੰਦੇ ਇਹ ਤੋਂ ਦਸ ਸਾਲ ਹੋ ਗਏ ਬਣਦੇ ਨੂੰ, ਉਹਦੇ ਸੱਤ ਸੱਤ ਫੁੱਟਾਂ ਕੰਧਾਂ ਹੀ ਹੋਈਆਂ ਸੀ, ਅਜੇ ਨਹੀਂ ਆਈ। ਮੈਂ ਕਿਹਾ ਇੱਥੇ ਐਮ ਐਲ ਏ ਕੋਈ ਵੀ ਬਣੇ ਬੰਗਿਆਂ 'ਚ, ਉਹ ਉਹੀ ਬਣਦਾ ਜਿਹਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਬਣਿਆ ਹੋਵੇ। ਮੈਂ ਮੇਰੇ ਤੋਂ ਪਹਿਲਾਂ ਮੈਂ ਗੱਲ ਕਹੀ ਉੱਥੇ ਗੁਰਦੁਆਰਾ ਸਾਹਿਬ ਵੀ ਮੇਰੇ ਤੋਂ ਪਹਿਲਾਂ ਸੂਹਣ ਸਾਹਿਬ ਵੀ ਰਹੇ, ਮੇਰੇ ਤੋਂ ਪਹਿਲਾਂ ਬਾਬ ਆਪਣੇ ਮੋਹਨ ਲਾਲ ਹੁਣੀ ਵੀ ਰਹੇ। ਮੈਂ ਕਿਹਾ ਵੀ ਜੇ ਦਸਾਂ ਸਾਲਾਂ 'ਚ ਉਹ ਬਣਾ ਨਹੀਂ ਸਕੇ ਤੇ ਇਹਦਾ ਕਿਤੇ ਨਾ ਕਿਤੇ ਲਾਹਨਤ ਸਾਡੇ ਤੇ ਆ, ਕਿਉਂਕਿ ਇਹ ਵੋਟਾਂ ਦਾ ਰਾਜ ਆ। ਵੋਟਾਂ ਤਾਂ ਬੰਦਾ ਉੱਥੇ ਹੀ ਪਾਉਂਦਾ ਜਿੱਥੇ ਕੋਈ ਬੰਦਾ ਕਿਸੇ ਨਾਲ ਖੜਦਾ ਹੋਵੇ। ਮੈਂ ਤੁਹਾਡਾ ਲੈਂਟਰ ਹੀ ਨਹੀਂ ਪਿਆ ਦਸ ਸਾਲ। ਔਰ ਉਸ ਦਿਨ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਲੈਂਟਰ ਪਾਓ। ਅਸੀਂ ਉਹ ਆਪਣਾ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਉਹ ਅਸੀਂ ਲੈਂਟਰ ਉੱਥੇ ਪਵਾਇਆ। ਮੈਂ ਕਿਹਾ ਜੇਕਰ ਲੋਕ ਇਹ ਸੋਚ ਲੈਣ, ਜਿਹਨੇ ਵੋਟ ਲੈਣੀ ਆ ਨਾ, ਜਿਹਨੇ ਵੋਟ ਲੈਣੀ ਉਹਨੂੰ ਕਹੋ ਨਾ ਵੀ ਤੂੰ, ਕਿਉਂਕਿ ਜਦੋਂ ਵੋਟਾਂ ਦਾ ਸਮਾਂ ਹੁੰਦਾ, ਜੇ ਤੁਸੀਂ ਇਹ ਕਹੋ ਕਿ ਤੁਸੀਂ ਗੋਡਿਆਂ ਭਰ ਆਉਣਾ, ਤੁਸੀਂ ਤੁਰ ਕੇ ਨਹੀਂ ਆਉਣਾ, ਤਾਂ ਉਹ ਜਿਹਨੇ ਵੋਟਾਂ ਲੈਣੀਆਂ ਉਹ ਗੋਡਿਆਂ ਭਰ ਵੀ ਆਏਗਾ। ਮੈਂ ਕਿਹਾ ਤੁਸੀਂ ਗੋਡਾ ਭਰ ਤਾਂ ਤੁਸੀਂ ਉਹਨੂੰ ਕਰ ਸਕਦੇ ਹੋ, ਪਰ ਤੁਸੀਂ ਉਹਨਾਂ ਤੋਂ ਅੱਠ ਦਸ ਲੱਖ ਜਿਹੜੀ ਗ੍ਰਾਂਟ ਨਹੀਂ ਲੈ ਸਕਦੇ। ਸੋ ਮੇਰਾ ਕਹਿਣ ਦਾ ਮਤਲਬ, ਜਦੋਂ ਅਸੀਂ ਰਹਿਬਰਾਂ ਦੇ ਨਾਂ 'ਤੇ ਕੋਈ, ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅੱਜ ਔੜ ਨੇ ਜਿਨ੍ਹਾਂ ਦੀ ਬਦੌਲਤ, ਸਾਡੇ ਜਿਹੜੇ ਰਹਿਬਰਾਂ ਦੀ ਬਦੌਲਤ, ਜਿਹਨਾਂ ਦੀ ਖਾਤਰ ਅਸੀਂ, ਜਿਹਨਾਂ ਕਰਕੇ ਮੈਂ ਡਾਕਟਰ ਬਣਿਆ, ਮੈਂ ਐਮ ਐਲ ਏ ਬਣਿਆ, ਅੱਜ ਤੁਸੀਂ ਉਹਨਾਂ ਦਾ ਸਟੈਚੂ ਲਾਇਆ, ਉਹ ਜਿੱਥੇ ਮੈਂ ਉਹਨਾਂ ਨੂੰ ਨਤਮਸਤਕ ਵੀ ਹੁੰਦਾ। ਔਰ ਮੈਂ ਇਸ ਗੱਲ ਨਾਲ ਆਸ, ਇਸ ਆਸ ਨਾਲ ਕਿ ਜੇਕਰ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲਾਇਆ, ਇਹ ਸਟੈਚੂ ਕਿਤੇ ਸਟੈਚੂ ਨਾ ਰਹਿ ਜਾਏ, ਇਹ ਤੋਂ ਸਿੱਖਣਾ ਪੈਣਾ ਕੁਛ ਸਾਨੂੰ। ਅੱਜ ਅਸੀਂ।
ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ। ਧੰਨਵਾਦ ਜੀ। ਡਾਕਟਰ ਸਾਹਿਬ ਨੂੰ ਸਨਮਾਨਿਤ ਕਰਨਗੇ ਡਾਕਟਰ ਬੀ ਆਰ ਅੰਬੇਡਕਰ।
ਪਿੰਡ ਔੜ ਦੇ ਪੰਚ ਸਾਹਿਬਾਨ, ਜਿਹੜੇ ਮੌਜੂਦਾ ਪੰਚ ਜਿੱਤ ਕੇ ਅੱਗੇ ਆਏ ਨੇ, ਸਨਮਾਨਿਤ ਕੀਤਾ ਗਿਆ। ਪਿੰਡ ਦੀ ਸਮੁੱਚੀ ਟੀਮ ਜਿਹੜੀ ਪੰਚਾਂ ਦੀ, ਉਹਨਾਂ ਨੂੰ ਵੀ ਸਨਮਾਨਿਤ ਕਰ ਰਹੇ ਨੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਟੀਮ। ਜੀ ਜੈਵੀ
ਇੱਕ ਮਿੰਟ।
ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਤਿਆਰ ਕਰਦੇ ਕੰਮ।
ਅੱਜ ਅਹ, ਬਾਬਾ ਸਾਹਿਬ ਦੇ ਸਟਾਫ ਹੈ ਤੇ ਸੰਵਿਧਾਨ ਦਿਵਸ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਦੇ ਜਿੰਨੇ ਵੀ ਸਾਡੇ ਪਿੰਡ ਦੇ ਸੱਜਣ ਜਿਨ੍ਹਾਂ ਨੇ ਸਾਥ ਦਿੱਤਾ, ਇਹ ਵਿਸ਼ੇਸ਼ ਕਰਕੇ ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ ਨੇ ਬਹੁਤ ਇਹਦੇ ਵਿੱਚ ਸਹਿਯੋਗ ਕੀਤਾ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਇਹਦੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੈਗਾ ਕਿ ਜਿਹੜਾ ਬਹਾਰਾ ਚੌਂਕ ਉਸ ਨੂੰ ਕਿਹਾ ਜਾਂਦਾ ਸੀ, ਬਹਾਰਾ ਚੌਂਕ ਕਿਹਾ ਜਾਂਦਾ ਸੀ, ਉੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਪ੍ਰਤਿਮਾ ਹੈਗੀ ਆ ਉਹ ਲਗਾਈ ਗਈ ਆ, ਉਸ ਦਾ ਉਦਘਾਟਨ ਕੀਤਾ ਗਿਆ ਹੈਗਾ। ਔਰ ਉਦਘਾਟਨ ਕਰਨ ਤੋਂ ਬਾਅਦ ਮਾਣ ਸਨਮਾਨ ਕੀਤੇ ਗਏ ਆ ਔਰ ਉਸ ਤੋਂ ਬਾਅਦ ਦੇ ਵਿੱਚ ਬਾਬਾ ਧਰਮਗੀਰ ਜੋ ਮੰਦਿਰ ਹੈਗਾ ਆ ਔੜ ਦੇ ਵਿੱਚ, ਉੱਥੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਆਓ ਦੇਖਦੇ ਹਾਂ। ਇਹ ਤੁਸੀਂ ਦੇਖ ਦੇਖ ਪਾ ਰਹੇ ਹੋ, ਉਦਘਾਟਨ ਤੋਂ ਬਾਅਦ ਜੋ ਚਾਹ ਪਾਣੀ ਦਾ ਪ੍ਰਬੰਧ ਹੈਗਾ ਬਾਬਾ ਧਰਮਗੀਰ ਮੰਦਿਰ ਔੜ ਦੇ ਵਿੱਚ ਕੀਤਾ ਗਿਆ ਹੈਗਾ। ਅਸੀਂ ਤੁਹਾਨੂੰ ਉੱਥੇ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਇਹ ਦਿਖਾ ਰਹੇ ਹੈਗੇ ਆ। ਸਾਡੀ ਇੱਕ ਰਿਕੁਐਸਟ ਹੈ ਕਿ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਔਰ ਅੱਜ ਸੰਵਿਧਾਨ ਦਿਵਸ ਵੀ ਆ ਔਰ ਤੁਸੀਂ ਦੇਖ ਪਾ ਰਹੇ ਹੋ ਜਿਸ ਤਰ੍ਹਾਂ ਕਿ ਵਿਆਹ ਸ਼ਾਦੀਆਂ ਦੇ ਉੱਪਰ ਸਟਾਲ ਲਗਾਏ ਹੁੰਦੇ ਨੇ, ਉਸ ਤਰ੍ਹਾਂ ਜਿਹੜਾ ਇੱਥੇ ਪ੍ਰਬੰਧ ਕੀਤਾ ਹੋਇਆ ਆ। ਔਰ ਉਦਘਾਟਨ ਤੋਂ ਬਾਅਦ ਇਸ ਮੌਕੇ ਤੇ ਬੰਗਾ ਤੋਂ ਹਲਕਾ ਵਿਧਾਇਕ, ਆਮ ਆਦਮੀ ਪਾਰਟੀ ਦੇ ਸੀਨੀਅਰ ਸ਼੍ਰੀ ਸੁਖਵਿੰਦਰ ਕੁਮਾਰ ਸੁੱਖੀ ਵੀ ਇਸ ਮੌਕੇ ਤੇ ਪਹੁੰਚੇ, ਉਹਨਾਂ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਤਸਵੀਰ, ਹਰ ਪਹਿਲੂ ਜਿਹੜਾ ਆ ਉਹ ਦਿਖਾਇਆ ਜਾਵੇ। ਔਰ ਦੇਖ ਪਾ ਰਹੇ ਹੋ ਜਿਸ ਤਰ੍ਹਾਂ ਕਿ ਸਟਾਲ ਲੱਗੇ ਹੁੰਦੇ ਨੇ ਵਿਆਹ ਸ਼ਾਦੀਆਂ ਦੇ ਵਿੱਚ, ਇਸ ਤਰ੍ਹਾਂ ਜਿਹੜਾ ਆ ਇਸ ਉਦਘਾਟਨ ਤੋਂ ਬਾਅਦ ਜਿਹੜਾ ਆ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਪਹਿਲੂ, ਹਰ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਕਾਫੀ ਜਿਹੜਾ ਤਕੜਾ ਪ੍ਰਬੰਧ ਆ ਵੱਡੇ ਪੱਧਰ ਤੇ ਕੀਤਾ ਹੋਇਆ ਆ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਉਦਘਾਟਨ ਤੋਂ ਬਾਅਦ ਜੋ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਆ, ਔਰ ਦੇਖ ਪਾ ਰਹੇ ਹੋ। ਔਰ ਇਸ ਮੌਕੇ ਤੇ ਤਸਵੀਰਾਂ। ਔਰ ਸਾ ਤੁਸੀਂ Nawanshahr Doaba YouTube channel ਨੂੰ ਅਗਰ ਸਬਸਕ੍ਰਾਈਬ ਕਰ ਲਓਗੇ ਤਾਂ ਤੁਹਾਡੇ ਕੋਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਜਿਹੜੀ ਆ ਉਹ ਪਹੁੰਚਦੀ ਰਹੇਗੀ ਇਸੇ ਤਰ੍ਹਾਂ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਤਸਵੀਰ ਜਿਹੜੀ ਆ ਉਹ ਦਿਖਾ। ਔਰ ਇਸ ਮੌਕੇ ਤੇ ਬਕਾਇਦਾ ਹਲਵਾਈ ਲਗਾਏ ਗਏ ਨੇ ਔਰ ਤੁਸੀਂ ਦੇਖ ਪਾ ਰਹੇ ਹੋ ਕਾਫੀ ਵੱਡੇ ਪੱਧਰ ਤੇ ਜਿਹੜਾ ਹੈ ਇਹ ਪ੍ਰੋਗਰਾਮ ਕੀਤਾ ਗਿਆ ਆ। ਔਰ Nawanshahr Doaba YouTube channel ਹਮੇਸ਼ਾ ਕੋਸ਼ਿਸ਼ ਕਰਦਾ ਕਿ ਤੁਹਾਨੂੰ ਹਰ ਸਾਈਡ, ਹਰ ਪਹਿਲੂ ਜਿਹੜਾ ਆ ਉਹ ਆਪਣੇ ਚੈਨਲ ਦੇ ਉੱਪਰ ਜਿਹੜਾ ਉਹ ਦਿਖਾਇਆ ਜਾਵੇ। ਔਰ ਆਹ ਦੇਖੋ ਚਾਹ ਪਕੌੜੇ ਜਿਹੜੇ ਆ, ਬ੍ਰੈਡ ਪਕੌੜਾ, ਫਿੰਗਰ ਔਰ ਬਣਾਏ ਜਾ। ਇਸ ਸਾਈਡ ਤੋਂ ਵੀ ਤੁਸੀਂ ਦੇਖੋ ਲੰਬੀਆਂ ਲੰਬੀਆਂ ਜਿਹੜੀਆਂ ਲਾਈਨਾਂ ਹੈਗੀਆਂ ਆ, ਕਤਾਰ ਜਿਹੜੀਆਂ ਲਾਈਨਾਂ ਆ ਉਹ ਲੱਗੀਆਂ ਹੋਈਆਂ ਨੇ। ਦੇਖੋ ਜਿਸ ਤਰ੍ਹਾਂ ਵਿਆਹ ਸ਼ਾਦੀਆਂ 'ਚ ਸਟਾਲ ਲੱਗੇ ਹੁੰਦੇ ਆ, ਉਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ ਸਟਾਲ ਲਗਾਏ ਹੋਏ ਨੇ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਪਹਿਲੂ ਜਿਹੜਾ ਆ ਉਹ ਦਿਖਾਇਆ ਜਾਵੇ। ਔਰ ਆ ਦੇਖ ਪਾ ਰਹੇ ਹੋ ਦੂਰ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਤੁਹਾਡੀ ਜਾਏਗੀ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਪਹਿਲੂ ਜਿਹੜਾ ਆ ਇਸ ਮੌਕੇ ਦਾ ਦਿਖਾਇਆ ਜਾਵੇ। ਔਰ ਦੇਖੋ ਦੂਰ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਏਗੀ। ਔਰ ਦੇਖ ਪਾ ਰਹੇ ਹੋ ਤੁਸੀਂ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਸਾਰਿਆਂ ਨੂੰ ਹੀ Nawanshahr Doaba YouTube channel ਵੱਲੋਂ ਸੰਵਿਧਾਨ ਦਿਵਸ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਵਿਸ਼ੇਸ਼ ਰਿਪੋਰਟ।